ਸ਼੍ਰੀ ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਆਪਣੇ ਬਾਲਕ ਆਪ ਰਖਿਅਨ, ਪਾਰ ਬ੍ਰਹਮ ਗੁਰਦੇਵ। ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਆਪਣੀ ਸੋਹਣੀ ਮਿੱਠੀ ਰਸਨਾ ਤੋਂ ਫਰਮਾਨ ਕਰਦੇ ਨੇ। ਸਤਿਗੁਰੂ ਜੀ ਨੇ ਇਹ ਸ਼ਬਦ ਉਦੋਂ ਉਚਾਰਨ ਕੀਤਾ ਜਦੋਂ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਵਿਰੋਧਤਾ ਹੋਈ। ਸਤਿਗੁਰੂ ਦੀ ਪੰਜਵੇਂ ਪਾਤਸ਼ਾਹ ਉਹਨਾਂ ਦੇ ਵੱਡੇ ਭਾਈ ਪਿਰਥੀ ਚੰਦ ਨੇ ਕਿ ਉਹ ਕਹਿੰਦੇ ਸਨ ਕਿ ਮੈਂ ਗੱਦੀ ਦਾ ਵਾਰਸ ਹਾਂ, ਮੈਂ ਵੱਡਾ ਹਾਂ। ਪਰ ਇੱਧਰ ਬ੍ਰਹਮ ਗਿਆਨੀ ਧੰਨ ਬਾਬਾ ਬੁੱਢਾ ਜੀ ਦੇ ਬਚਨਾਂ ਨਾਲ ਸਤਿਗੁਰੂ ਜੀ ਦਾ ਅਵਤਾਰ ਹੋਇਆ। ਖਤਮ ਕਰਨ ਵਾਸਤੇ ਬਹੁਤ ਯਤਨ ਕੀਤੇ। ਰਸੋਈਏ ਨੂੰ ਕਹਿ ਕੇ ਦਹੀਂ ਵਿੱਚ ਜ਼ਹਿਰ ਪਵਾ ਦਿੱਤੀ। ਸਤਿਗੁਰਾਂ ਨੇ ਨਾ ਛਕਿਆ। ਜਦੋਂ ਕੁੱਤੇ ਨੇ ਆ ਕੇ ਉਸ ਦਹੀਂ ਨੂੰ ਖਾਧਾ ਤੇ ਕੁੱਤਾ ਵੀ ਮਰ ਗਿਆ। ਰਸੋਈਏ ਨੂੰ ਪਕੜਿਆ, ਫਿਰ ਪੰਡਤ ਸੀ, ਉਸਨੇ ਦੱਸ ਦਿੱਤਾ ਵੀ ਉਸ ਨੂੰ ਇਸ ਕੰਮ ਬਦਲੇ ਪਿਰਥੀ ਨੇ ਮੋਹਰਾਂ ਦਿੱਤੀਆਂ ਸਨ। ਗੁਰੂ ਜੀ ਨੇ ਇਹ ਫਿਰ ਬਚਨ ਕੀਤੇ, ਲੇਪ ਨਾ ਲਾਗੋ ਤਿਲ ਕਾ ਮੂੜ, ਦੁਸ਼ਟ ਬ੍ਰਾਹਮਣ ਮੂਆ ਹੋ ਕੈ ਸੂਰ। ਉਸ ਸਮੇਂ ਦਰਦ ਹੋਇਆ, ਉੱਥੇ ਹੀ ਮਰ ਗਿਆ। ਸਤਿਗੁਰੂ ਨਿਰੰਕਾਰ ਦਾ ਸ਼ੁਕਰਾਨਾ ਕਰਦੇ ਫਿਰ ਸ਼ਬਦ ਉਚਾਰਨ ਕੀਤਾ। ਸਤਿਗੁਰੂ ਦੇ ਸੰਗਤਾਂ ਦੇ ਅਕਾਲ ਪੁਰਖ ਤੇ ਸ਼ਰਧਾ ਭਰੋਸਾ ਬਣਾਉਂਦੇ ਹੋਏ ਕਿ ਆਪਣੇ ਬਾਲਕ ਨੂੰ ਹਰਗੋਬਿੰਦ ਦੀ ਰੱਖਿਆ ਕੀਤੀ। ਮੇਰੇ ਗੁਰਦੇਵ dhan guru nanak ਸਾਹਿਬ ਪਾਤਸ਼ਾਹ ਨੇ ਸਾਹਿਬਜ਼ਾਦੇ ਦੀ ਰੱਖਿਆ ਕੀਤੀ। ਸੁਖ ਸ਼ਾਂਤ ਸਹਿਜ ਆਨੰਦ ਪਏ, ਪੂਰਨ ਪਈ ਸੇਵ ਰਹਾਉ। ਜਿਹੜੇ ਸ਼ਰਧਾ ਨਾਲ ਸੇਵਾ ਕਰਦੇ ਨੇ ਉਹਨਾਂ ਨੂੰ ਸੇਵਾ ਦਾ ਪੂਰਾ ਫਲ ਮਿਲਦਾ ਹੈ। ਉਹਨਾਂ ਦੇ ਘਰੇ ਸੁੱਖ ਆਉਂਦੇ ਹੈ, ਸ਼ਾਂਤੀ ਆ ਜਾਂਦੀ ਹੈ, ਉਹਨਾਂ ਨੂੰ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ, ਸਦਾ ਹੀ ਆਨੰਦ 'ਚ ਰਹਿੰਦੇ ਨੇ। ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ। ਸਤਿਗੁਰੂ ਜੀ ਹੱਥ ਜੋੜ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ ਕਿ ਆਪ ਸੱਚੇ ਪਾਤਸ਼ਾਹ ਨੇ ਆਪਣੇ ਭਗਤਾਂ ਦੀ ਬੇਨਤੀ ਸੁਣੀ ਹੈ। ਰੋਗ ਮਿਟਾਏ ਜੀਵਾਲੀਅਨ ਜਾਂ ਕਾ ਵਡ ਪ੍ਰਤਾਪ।
ਕਿ ਨਿਰੰਕਾਰ ਨੇ ਆਪ ਸਾਹਿਬਜ਼ਾਦੇ ਦਾ ਰੋਗ ਮਿਟਾ ਦਿੱਤਾ, ਸਾਹਿਬਜ਼ਾਦੇ ਨੂੰ ਜੀਵਾਲਿਅਨ ਭਾਵ ਜੀ ਦਾਨ ਦਿੱਤਾ ਹੈ। ਇਹ ਸਾਰਾ ਹੀ ਅਕਾਲ ਪੁਰਖ ਦਾ ਪ੍ਰਤਾਪ ਹੈ। ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਧਾਰੀ। ਨਿਰੰਕਾਰ ਨੇ ਆਪਣੀ ਕਲ ਸ਼ਕਤੀ ਨਾਲ ਸਾਰੇ ਦੁੱਖ ਬਖਸ਼ ਦਿੱਤੇ ਹਨ। ਹੁਣ ਵੀ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਮਰਿਆਦਾ 'ਚ ਆਉਂਦਾ ਹੈ, ਗੁਰੂ ਧਾਰਦਾ, ਨਾਮ ਜਪਦਾ, ਸੇਵਾ ਸਿਮਰਨ ਕਰਦਾ, ਸਤਿਗੁਰ ਉਸ ਦੇ ਹੁਣ ਵੀ ਪਾਪ ਬਖਸ਼ ਦਿੰਦੇ ਨੇ। ਮਨ ਬਾਂਛਤ ਫਲ ਦਿੱਤਿਅਨ ਨਾਨਕ ਬਲਿਹਾਰੀ। ਨਿਰੰਕਾਰ ਨੇ ਕਿਰਪਾ ਕੀਤੀ ਹੈ ਕਿ ਮਨ ਦੀ ਇੱਛਾ ਪੂਰੀ ਕੀਤੀ, ਦਾਤ ਬਖਸ਼ੀ। ਬਚਨ ਕਰਦੇ ਨੇ ਕਿ ਉਸ ਨਿਰੰਕਾਰ ਗੁਰੂ ਨਾਨਕ ਸਾਹਿਬ ਤੋਂ ਸਦਾ ਹੀ ਬਲਿਹਾਰੇ ਜਾਣਾ ਚਾਹੀਦਾ ਹੈ, ਜਿਹੜਾ ਸਾਰਿਆਂ ਦੀਆਂ ਦਾਤਾਂ ਔਰ ਮਨ ਦੀਆਂ ਇੱਛਾਵਾਂ ਪੂਰੀਆਂ ਕਰਦਾ ਹੈ। ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਧਾਰੇ, ਮਨ ਬਾਂਛਤ ਫਲ ਦਿੱਤਿਅਨ ਨਾਨਕ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।